ਹੋਰ ਠੀਕ ਹੋ? ਵਧੀਆ ਵਧੀਆ। ਸਾਰਿਆਂ ਦਾ ਆਪਣੇ ਘੈਂਟ ਜਿਹੇ ਬਲੌਗ 'ਚ ਸਵਾਗਤ ਕੀਤਾ ਜਾਂਦਾ ਤੇ ਅੱਜ ਆਪਾਂ ਨਵਾਂ ਬਲੌਗ ਲੈ ਕੇ ਹਾਜ਼ਰ ਹਾਂ। ਤੇ ਅੱਜ ਅੰਮੀ ਆਪਣਾ ਕੀ ਹੋ ਰਿਹਾ, ਕੀ ਲੈ ਕੇ ਆ ਰਹੇ ਨੇ?
ਸੰਧਾਰਾ।
ਤੇ ਉਹ ਤੁਹਾਨੂੰ ਦਿਖਾਵਾਂਗੇ ਤੇ ਉਹਨਾਂ ਦੀ ਅਸੀਂ ਉਡੀਕ ਕਰ ਰਹੇ ਹਾਂ।
ਹਾਂ।
ਤੇ ਆਜੋ। ਕਿੰਨਾ ਟਾਈਮ ਕਿਹਾ ਸੀ ਉਹਨਾਂ ਨੇ?
ਬਸ ਸਾਨੂੰ ਲੱਗੀ ਲੱਗਣਾ ਕਹਿੰਦੇ ਆ ਗਏ।
ਤੂੰ ਵੇਟ ਕਰੀ ਜਾਂਦੇ ਹੋ?
ਹੂੰ।
ਤੁਸੀਂ ਵੇਟ ਕਰੀ ਜਾਂਦੇ ਹੋ। ਕਿੰਨਾ ਟਾਈਮ ਹੋਇਆ ਖੜੇ ਨੂੰ?
ਟਾਈਮ ਤਾਂ ਹੋ ਗਿਆ 10 ਮਿੰਟ।
10 ਮਿੰਟ ਹੋਏ? ਤੂੰ ਲੀੜੇ ਲੂੜੇ ਦੱਸੋ ਕੋਈ ਸਲਾਹ।
ਹੂੰ।
ਗਰਮੀ ਮਰ ਰਹੇ ਨੇ, ਹੁਮ ਹੁਮਾ ਕੇ ਗਰਮੀ ਮਰ ਰਹੇ ਨੇ, ਖੜੇ ਦੇਖ ਰਹੇ ਨੇ।
ਹੂੰ।
ਪਹੁੰਚ ਗਏ, ਪਹੁੰਚ ਗਏ, ਪਹੁੰਚ ਗਏ। ਸਤਿ ਸ਼੍ਰੀ ਅਕਾਲ। ਹੋਰ ਠੀਕ ਆ?
ਹਾਂ।
ਇਧਰੋਂ ਸੂਰਜ ਪੈ ਰਿਹਾ। ਹੋਰ ਠੀਕ ਹੋ? ਵਧੀਆ ਵਧੀਆ।
ਕੱਲਾ ਕਿਵੇਂ ਰਹੂਗਾ ਇਹ ਘਰੇ?
ਨਾਲ ਲੈ ਕੇ ਨਹੀਂ।
ਨਹੀਂ, ਕੱਲਾ ਨਹੀਂ ਰਹਿਣਾ ਇਹ।
ਸਤਿ ਸ਼੍ਰੀ ਅਕਾਲ ਮਾਮਾ। ਹੋਰ ਠੀਕ ਆ?
ਇਹਨੂੰ ਵੀ ਨਾਲ ਲਿਆਏਗਾ? ਐਸ ਦਿਖਾ ਦੇ ਤੇਰੇ ਕੁੱਤਾ।
ਹਾਂ, ਉਹ ਕੋਈ ਆਈ ਜਾਂਦੇ, ਕੁਰਸੀ ਹੈ, ਕੁਰਸੀ ਕਰਦਾ ਹੈ, ਕੁਰਸੀ ਕਰਦਾ।
ਵੇ ਫੇਰ ਤਾਂ।
ਇਹ ਕੁੱਤਾ ਕੁੱਤਾ ਇਹ ਛੱਡਣ ਵਾਸਤੇ ਥੋੜੀ ਹੈ।
ਹਾਂ।
ਇਹਨੂੰ ਚੱਕ ਲੈ।
ਕੀ ਨਾਂ ਕਹਿੰਦਾ, ਦੱਸ ਤਾਂ ਦੇ ਮੈਨੂੰ। ਨਾਂ ਤਾਂ ਦੱਸ ਦੇ, ਕੀ ਆ ਨਾਂ, ਕੀ ਇਹਦਾ ਹੈ?
ਨਾਂ ਦਾ ਪਤਾ ਨਹੀਂ।
ਨਾਂ ਤਾਂ ਰੱਖਣਾ ਸੀ ਫਿਰ।
ਨਾ, ਉਹ ਚੱਕੀ ਫਿਰਦਾ, ਨਾਂ ਦਾ ਪਤਾ।
ਹਾਂ।
ਨਾ ਫਰੂਟੀ ਹੈ ਨਾ।
ਕੀ ਨਾਂ ਹੈਗਾ?
ਫਰੂਟੀ, ਫਰੂਟੀ ਰੱਖਿਆ, ਫਰੂਟੀ ਨਾ, ਫਰੂਟੀ, ਫਰੂਟੀ।
ਚੱਲ।
ਤੂੰ ਦੱਸਿਆ ਮਾਮੇ।
ਬਾਈ, ਦੱਸ ਕੇ ਜਾ ਤੂੰ ਸੰਧਾਰਾ ਵਾਪਸ ਖਾਣਾ ਹੈ। ਵਿੱਚ ਲਾਵਾਂਗੇ ਇਹਨੂੰ।
ਉਹਦੇ ਦਿਖਾਏ ਸੀ। ਤਾਂ ਕਹਿੰਦਾ ਉਹਦੇ ਦਿਖਾਏ ਸੀ ਉਹਨੇ।
ਸੁਣਾ ਮਾਮੀ ਫਿਰ ਕੋਈ ਗੱਲਬਾਤ।
ਤੂੰ ਸੁਣਾ, ਤੂੰ ਉਹ ਬਣਿਆ, ਮੈਨੂੰ ਕੀ ਪਤਾ। ਮਾਮੀ ਤਾਂ ਪੁਰਾਣੇ ਰਿਵਾਜ ਦੀ ਹੈ, ਪੁਰਾਣੀ ਗੱਲਾਂ ਕਰ।
ਪੂਰੀ ਪ੍ਰਿੰਟ ਲੱਗੇ ਐਨਕਾਂ ਲਾਈ ਬੈਠੀ ਹੈ ਨਾ।
ਹੋਰ।
ਇਹ ਛਾਪਾ ਚਿੱਟੇ ਜੀ ਹੁੰਦਾ ਛਾਪੇ ਜੀ ਚਿੱਟੇ ਜੀ ਸੀ ਸਾਰੇ। ਉਹਦੇ ਸੀ। ਹਾਂ, ਸ਼ੁਰੂ ਵਾਸਤੇ ਦੇਖਿਆ। ਹਾਂ, ਕਰਦੀ ਇਹ ਜਦੋਂ ਆਹ ਸ਼ੁਰੂ ਵਾਸਤੇ ਲਿਆਏ ਆ ਉਹਦੇ। ਸੂਟ ਵੀ ਵਿੱਚ ਹੀ ਪਾ ਦਿੰਦੀ।
ਉੱਤੇ ਪਾ ਲਾ ਹੁਣ ਝੋਲੀ ਬਣ ਛੋਟੀ।
ਦੂਜੇ ਨੂੰ ਅੱਡ ਪਾ ਦੂੰਗੀ।
ਤੂੰ ਆਪਣੇ ਤੇ ਬੁਲਾ ਲੈ।
ਉਹ ਕਹਿੰਦਾ
ਮੈਨੂੰ ਤਾਂ ਇੰਨਾ ਨਹੀਂ ਪਤਾ।
ਇਹ ਚੂੜਾ ਜਿਹਾ। ਉਹ ਮੈਂ ਤਾਂ ਉਹਨਾਂ ਨੇ ਮੈਂ ਨਹੀਂ ਕੋਈ ਨਾ
ਨਾ ਨਾ, ਫੜ ਲੈ ਰਾਮਣੇ, ਫੜ ਲਾ, ਫੜ ਲਾ, ਫੜ ਲਾ, ਕੋਈ ਵਾਲਾ ਹੀ ਨਹੀਂ। ਇੰਨੀ ਚੀਜ਼ੀ ਖਾ ਲਈ, ਚੱਲ।
ਤੁਸੀਂ ਬੈਠ ਕੇ ਤੁਸੀਂ ਵੀ ਖਿੱਚ ਕੇ ਲਾ ਖਿਚਾ ਲੈਂਦੇ ਹੋ।
Frooti, Frooti, Frooti.
ਬਾਲਟੀ ਲੋਕਲ ਲੱਗਦਾ ਫਰੂਟੀ ਵੀ ਇਹ ਉਹਦੇ ਕੰਨ ਨੂੰ।
ਹੁਣ ਤਾਂ ਉਹ ਵੀ ਨਹੀਂ ਨੇੜੇ ਲੱਗਣੀ।
Bye bye.
ਚੰਗਾ ਜੀ।
ਉਹ ਤਾਂ ਵਿੱਚ ਬਹਿ ਗਈ।
ਸਾਡੇ ਵਰਗੇ ਅਸੀਂ ਤਾਂ ਵਿਹਲੇ ਕਹਿ ਦਿੰਦੇ, ਅਸੀਂ ਤਾਂ ਵਿਹਲੇ, ਸਾਨੂੰ ਤਾਂ ਕੋਈ
ਵਿਹਲੇ ਆ ਹੁਣ ਅਸੀਂ ਕੀ।
ਮੈਂ ਵਿਹਲੇ ਟਾਈਮ ਤੇ ਆਵਾਂਗੇ ਫਿਰ।
ਨਹੀਂ ਵੀ ਅਸੀਂ ਕਿਹੜਾ
ਬਸ ਅੱਜ ਹੀ ਆ ਹੋ ਗਏ।
ਵਿਹਲੇ ਹੀ ਅਸੀਂ ਵੀ ਹੁਣ।
ਚੰਗਾ ਬਈ।
ਚੰਗਾ ਮਾਮਾ।
ਮਾਲ ਪਸ਼ੂ ਜੇ ਦਾ ਬਸ।
ਚੰਗਾ ਚੰਗਾ।
ਚੰਗਾ ਜੀ।
ਚੰਗਾ। ਹੋਰ ਭਾਈ ਫਿਰ ਇਹਦੇ ਉਹ ਨਹੀਂ ਹੁੰਦਾ।
ਇਹ ਤਾਂ ਹੁਣ ਝੋਨੇ ਚੋਂ ਕੱਖ ਕੱਢਤੇ, ਤਾਂ ਵਿਹਲੇ ਹੀ ਆ।
ਹਾਂ।
ਮੋਟਰ ਛੱਡ ਦਿੰਦੇ ਆ, ਮੋਟਰਾਂ ਚੱਲ ਬਈ।
ਆ ਜੀ ਸੁਣਾ।
ਕੋਈ ਨਹੀਂ, ਆ ਜਾ।
ਗੱਡੀ ਥੱਲੇ ਲੱਗ ਜਾਂਦੀ।
ਥੱਲੇ ਲੱਗਦੀ ਆ ਨਾ, ਉੱਚੇ ਕਰਕੇ ਲੱਗਦੀ ਆ ਮਾਪੀ। ਹਾਂ, ਭੂਆ ਕੋਲੇ
ਚੱਕ ਮੈਂ ਤੋਰ ਤੇ ਫਿਰ ਆਪਦੇ ਗੈਸਟ ਤੇ ਹੁਣ ਆਪਣਾ
ਹੋਰ ਇੰਨਾ ਟਾਈਮ ਹੀ ਲੱਗਦਾ ਹੁੰਦਾ ਕਰਾਂ।
ਆਪਣੇ ਆਪਣੇ ਗੈਸਟ ਜ਼ਰੂਰ ਕਿਵੇਂ ਲੱਗੇ ਤੁਹਾਨੂੰ?
ਠੀਕ ਆ। ਸਾਡੇ ਘਰ ਦੱਸਿਓ ਬਈ ਕਿਵੇਂ ਲੱਗੇ ਸਾਡੇ ਆਏ ਗਏ।
ਸਾਰੇ ਆਪਣਾ ਬਲੌਗ।
ਨਾਲ ਕੁੱਤਾ ਵੀ ਲਈ ਫਿਰਦੇ ਸੀ ਨਾਲ।